ਹਾਂਜੀ,
ਆਖਣ ਵਾਲਾ ਕਿਆ ਵਿਚਾਰਾ।
ਉਹ ਜਿਹੜਾ ਕਹਿੰਦਾ ਮੈਂ ਆਖਣ ਵਾਲਾ, ਆਪਣੇ ਗੱਲ ਕਰ ਰਹੇ ਨੇ, ਉਹ ਜਿਹੜਾ ਉਹਦੀ ਵਡਿਆਈ ਆਖ ਰਿਹਾ ਉਹ ਤਾਂ ਕੀ ਆ ਵਿਚਾਰਾ, ਉਹ ਤਾਂ ਕੁਛ ਵੀ ਨਹੀਂ, ਉਹ ਤਾਂ ਮਨੁੱਖ ਹੈ, ਤੁਹਾਡੇ ਵਰਗਾ ਹੀ ਆ ਉਹ। ਆਹ ਗੱਲ ਦਾ ਹੀ ਰੌਲਾ ਹੈ ਅੱਜ ravidass ਨਾਲ। ravidass guru ਹੈ ਕਿ ਨਾਨਕ guru ਹੈ, ਇਸ ਗੱਲ ਦਾ ਰੌਲਾ ਹੈ। ਹੁਣ ਜੇ ਇਹਨਾਂ ਨੂੰ ਅਕਲ ਹੁੰਦੀ ਰੌਲਾ ਕਿਉਂ ਪੈਂਦਾ ਇਸ ਗੱਲ ਦਾ? ਆਖਣ ਵਾਲਾ ਦਾ ਵਿਚਾਰਾ ਹੈ, ਉਹਦਾ ਚਾਰਾ ਹੀ ਕੁਝ ਨਹੀਂ ਹੈ, ਉਹਦੇ ਹੱਥ 'ਚ ਕੁਝ ਨਹੀਂ ਹੈ ਆਖਣ ਵਾਲੇ ਦੇ। ਜਿਹੜਾ Gurbani ਰਚ ਰਿਹਾ ਉਹਦੇ ਹੱਥ 'ਚ ਕੱਖ ਨਹੀਂ ਹੈ, ਜਿਵੇਂ ਬੁਲਾਉਂਦਾ ਤਿਵੇਂ ਬੋਲਦਾ। ਤੁਸੀਂ ਕਹਿੰਦੇ ਹੋ guru ਹੈ, ravidass guru ਹੈ ਨਹੀਂ। ਕਿਉਂ ravidass ਕਿਉਂ ਨਹੀਂ ਹੈ guru? ਨਾਨਕ ਕਿਉਂ ਹੈ? ਇਹ ਸਾਰੇ guru ਨੇ, ਸਾਰੇ ਦਾਸ ਨੇ। ਸੱਚ ਬੋਲਣ ਨੂੰ ਨਹੀਂ ਤਿਆਰ ਕੋਈ ਵੀ ਹੈ। ਸੱਚ ਬੋਲਣ ਨੂੰ ਧੜੇਬੰਦੀ ਹੈ ਨਾ, ਬੇਈਮਾਨ ਨੇ ਨਾ ਸਾਰੇ ਹੀ। ਸੱਚ ਨਾਲ ਕੋਈ ਨਹੀਂ ਖੜਾ, ਇਮਾਨਦਾਰੀ ਤੇ ਕੋਈ ਵੀ ਨਹੀਂ ਹੈ। ਆਪਣੀ ਆਪਣੀਆਂ ਰੋਟੀਆਂ ਸੇਕਦੇ ਨੇ ਸਾਰੇ। ਆਖਣ ਵਾਲਾ ਕਿਆ ਵਿਚਾਰਾ,
ਵਿਚਾਰਾ। ਸਿਫਤੀ ਭਰੇ ਤੇਰੇ ਭੰਡਾਰਾ।
ਓਏ ਅੱਖ ਤੇਰੇ ਤਾਂ ਬਣਾ ਸਿਫਤਾਂ ਨਾਲ ਭਰੇ ਪਏ ਨੇ। ਉਹਦਾ ਜਿੰਨਾ ਤੂੰ ਬੁਲਾਉਣਾ ਓਨਾ ਕੁ ਬੋਲ ਦਿੰਦਾ, ਉਹਦੇ ਹੱਥ 'ਚ ਕੁਝ ਨਹੀਂ ਹੈ ਆਖਣ ਵਾਲੇ ਦੇ, ਉਹਦਾ ਚਾਰਾ ਹੀ ਕੋਈ ਨਹੀਂ ਹੈ ਕਿਸੇ ਦਾ। ਜੇ ਤੂੰ ਦੇ ਤਿਸੇ ਕਿਆ ਚਾਰਾ,
ਚਾਰਾ। ਸਿਫਤੀ ਭਰੇ ਤੇਰੇ ਭੰਡਾਰਾ, ਜਿਸ ਤੂੰ ਦੇ ਜਿਸ ਤੂੰ ਦੇਹ ਤਿਸੇ ਕਿਆ ਚਾਰਾ।
ਸਿਫਤੀ ਭਰੇ ਤੇਰੇ ਭੰਡਾਰਾ, ਜੇ ਤੂੰ ਦੇ ਤਿਸੇ ਕਾ ਚਾਰਾ। ਕਿਸੇ ਦਾ ਚਾਰਾ ਨਹੀਂ ਚੱਲਦਾ ਅੱਗੇ ਜਿਹਨੂੰ ਤੂੰ ਦੇ ਦੇਵੇਂ, ਉਹ ਜਿਹਨੂੰ ਦਿੰਦਾ ਉਹਦਾ ਚਾਰਾ ਵੀ ਕੋਈ ਨਹੀਂ ਹੈ। ਮੈਂ ਵੀ ਨਹੀਂ ਲੈ ਸਕਦਾ, ਤੂੰ ਵੀ ਨਹੀਂ ਲੈ ਸਕਦਾ, ਉਹ ਵੀ ਨਹੀਂ ਲੈ ਸਕਦਾ, ਲਿਆ ਵੀ ਨਹੀਂ ਕਿਸੇ ਨੇ। ਤਾਂ ਮਰਜ਼ੀ ਹੈ ਨਾ ਮਾਲਕ ਦੀ, ਕਿਉਂਕਿ ਦਾਤਾ ਦਾਤ ਰੱਖੀ ਹੱਥ ਆਪਣੇ ਜੈ ਭਾਵੇ ਤੈਂ ਦੇ। ਲੈ ਲਓ ਚਾਰਾ ਦੱਸੋ ਕਿਹਦਾ। ਜਿਵੇਂ ਨਾਨਕ ਨੂੰ ਮਿਲੀ ਹੈ, ravidass ਨੂੰ ਤਾਂ ਨਾਨਕ ਨੂੰ ਪਹਿਲਾਂ ਮਿਲੀ ਹੈ, ਕਬੀਰ ਨੂੰ ਤਾਂ ਨਾਨਕ ਨੂੰ ਪਹਿਲਾਂ ਮਿਲੀ ਹੈ। ਨਾਨਕ ਨੇ ਤਾਂ ਕਬੀਰ ravidass ਦੀ ਬਾਣੀ ਪੜ੍ਹੀ ਹੈ। ਸ਼ਰਮ ਕਰਨੀ ਚਾਹੀਦੀ ਹੈ, ਕੋਈ ਸ਼ਰਮ ਸਾਰਿਆਂ ਨੂੰ। ਨਾਲੇ ਕਹਿੰਦੇ ਜਾਤ ਨਹੀਂ ਹੁੰਦੀ ਆਦਮੀ ਦੀ ਕੋਈ, ਮਾਨਸ ਕੀ ਸਭੇ ਜਾਤ, ਨਾਲੇ ਜਾਤ ਲਈ ਬੈਠੇ ਹੋ। ravidass ਦੀ ਜਾਤ ਘਟੀ ਹੈ, ਇਹਦਾ ਮਤਲਬ ਤਾਂ ਫਿਰ ਇਹ ਹੋਇਆ ਸਭ ਹਰਾਮ ਖੋਰੀ ਹੈ, ਕੁਛ ਨਹੀਂ ਹੈ ਪਿੱਛੇ। ਆਪਣੀ ਵਡਿਆਈ ਹੈ ਵੀ ਅਸੀਂ ਸਮਝੇ ਨਹੀਂ? ਉਹ ਭਗਤਾਂ ਦੇ ਹੋਏ ਤੇਰੇ ਦਾਸਨ ਦਾਸਾ ਕਹਿ ਰਹੇ ਨੇ Gurbani ਚ। ਹੋਏ ਤੇਰੇ ਦਾਸਨ ਦਾਸਾ, ਜਿਹੜੇ ਤੇਰੇ ਪਹਿਲੇ ਦਾਸ ਨੇ ਨਾ, ravidass ਦਾਸ ਹੈ, ਜਿਵੇਂ ਕਬੀਰ ਦਾਸ ਹੈ, ਭਗਤ ਨੇ, ਮੈਂ ਉਹਨਾਂ ਦਾ ਵੀ ਦਾਸ ਹਾਂ। ਗੁਰੂ ਨਾਨਕ ਇਹ ਕਹਿੰਦਾ ਹੋਏ ਤੇਰੇ ਦਾਸਨ ਦਾਸਾ। ਐਡੇ ਮਹਾ ਸ਼ੈਤਾਨ ਨੇ ਇੱਕ ਪੰਕਤੀਆਂ ਲਗੋ ਲੀਆਂ ਜਾਣ ਕੇ, ਜਾਂ ਫਿਰ ਮੂਰਖ ਨੇ, ਸਮਝ ਨਹੀਂ ਆਈ, ਜਾਂ ਤਾਂ ਮੂਰਖ ਨੇ ਜਾਂ ਸ਼ੈਤਾਨ ਨੇ। ਨਾ ਸ਼ੈਤਾਨ ਚੰਗੇ ਨੇ ਨਾ ਮੂਰਖ ਚੰਗੇ ਨੇ, ਦੋ ਹੀ ਚੰਗੇ Gurbani ਵਾਸਤੇ। Gurmat ਦੇ ਪ੍ਰਚਾਰ ਵਾਸਤੇ ਸ਼ੈਤਾਨ ਵੀ ਠੀਕ ਨਹੀਂ ਹੈ, ਮੂਰਖ ਵੀ ਠੀਕ ਨਹੀਂ ਹੈ। ਨਾ ਮੂਰਖਾਂ ਦਾ ਕੰਮ ਹੈ ਨਾ ਸ਼ੈਤਾਨ ਦਾ ਕੰਮ ਹੈ। ਜੇ ਸ਼ੈਤਾਨ ਨੇ ਤਾਂ ਵੀ ਇਹਨਾਂ ਨੂੰ ਘਰੋਂ ਬਾਹਰ ਕੱਢੋ, ਜੇ ਮੂਰਖ ਨੇ ਤਾਂ ਸਮਝਾ ਦਿਓ। ਮੂਰਖ ਨੂੰ ਰੱਖ ਲਈਦਾ ਹੁੰਦਾ, ਮੂਰਖ ਦਾ ਨਹੀਂ ਕੁਝ ਹੁੰਦਾ। ਮੂਰਖ ਤਾਂ ਕਾਬਲ ਹੁੰਦਾ, ਸਮਝਾ ਦਈਦਾ ਹੁੰਦਾ। ਸ਼ੈਤਾਨ ਨੂੰ ਨਹੀਂ ਘਰ ਰੱਖੀਦਾ ਹੁੰਦਾ, ਸ਼ੈਤਾਨ ਨੂੰ ਬਾਹਰ ਕੱਢ ਦਈਦਾ। ਕੋਈ ਸ਼ੈਤਾਨ ਜਾਣਦਾ ਹੁੰਦਾ, ਜਾਣ ਕੇ ਕਹਿੰਦਾ ਹੁੰਦਾ। ਸ਼ੈਤਾਨ ਤਾਂ ਜਾਣਦਾ ਹੁੰਦਾ, ਜਾਣ ਕੇ ਕਹਿੰਦਾ ਹੁੰਦਾ, ਉਹਦਾ ਤਾਂ ਕੋਈ ਇਲਾਜ ਹੀ ਨਹੀਂ। ਮੂਰਖ ਦਾ ਇਲਾਜ ਹੈ, ਉਹ ਸਮਝਾਇਆ ਸਮਝ ਜਾਂਦਾ, ਪਤਾ ਲੱਗੇ।
ਨਾਨਕ ਸੱਚ ਸਵਾਰਨ ਹਾਰਾ।
ਨਾਨਕ ਸੱਚ ਸਵਾਰਨ ਹਾਰਾ। ਜੇ ਕੁਝ ਸਿਮਰਨਾ ਸੱਚ ਨਾਲ ਸਿਮਰਨਾ, ਨਹੀਂ ਸਿਮਰਨਾ ਕਿਸੇ ਦਾ ਕੱਖ ਨਹੀਂ। ਸਿੱਖੀ ਦਾ ਸੱਚ ਬਿਨਾਂ ਕੱਖ ਨਹੀਂ ਸਿਮਰਨਾ। ਸਿੱਖੀ ਖੜੀ ਸੱਚ ਤੇ, ਸਿੱਖੀ ਦੀ ਨਿਉ ਸੱਚ ਤੇ ਹੈ, ਜਿਹੜੀ ਕਿ ਸੱਚ ਛੱਡ ਦਿੱਤਾ ਸਾਰਿਆਂ ਨੇ। ਰੌਲਾ ਸੱਚ ਛੱਡੇ ਤੋਂ ਪਿਆ ਹੋਇਆ, ਸੱਚ ਤੇ ਕੋਈ ਵੀ ਨਹੀਂ ਖੜਾ। ਸੱਚ ਤੇ ਖੜਨਾ ਪਊ, ਨਹੀਂ ਤਾਂ ਸੰਗਤ ਸੱਚੇ ਸੱਚ ਤੇ ਖੜ ਜੂਗੀ। ਸੰਗਤ ਸੱਚ ਤੇ ਖੜ ਜੂ। ਇਹਨਾਂ ਨੂੰ ਇਹਨਾਂ ਨੂੰ ਉਹ ਜਿਵੇਂ ਹੁੰਦਾ ਨਾ, ਕਹਿੰਦੇ ਉਹ ਪੱਤੇ ਆ ਜਾਂਦੇ ਪਾਣੀ ਦੇ ਉੱਤੇ, ਇਹਨਾਂ ਨੂੰ ਬਾਹਰ ਸੁੱਟ ਦੇਣਗੇ ਕੱਢ ਕੇ, ਛਿੱਦੀਆਂ ਨੂੰ ਪੁਣ ਦੇਣਗੇ, ਲੱਸੀ ਲੱਸੀ ਰੱਖ ਲੈਣਗੇ। ਇਹ ਛਿੱਦੀਆਂ ਨੇ ਜਿਹੜੀਆਂ ਪੁਣ ਕੇ ਬਾਹਰ ਕੱਢ ਦਾਂਗੇ ਇਹਨਾਂ ਨੂੰ, ਹੋਰ ਕੀ ਹੈ, ਸੰਗਤ ਬਾਹਰ ਕੱਢ ਦੂ। ਸੱਚ ਤੇ ਬਿਨਾਂ ਕੁਛ ਨਹੀਂ ਸਿਮਰਨਾ। ਫੈਸਲਾ ਨਾਨਕ ਕਹਿੰਦਾ ਸੱਚ ਸਵਾਰਨ ਹਾਰਾ। ਜਿਹੜਾ ਸੱਚ ਦਾ ਵਿਰੋਧ ਕਰੂਗਾ, ਸੱਚ ਦਾ ਵਿਰੋਧ ਹੋ ਹੀ ਨਹੀਂ ਸਕਦਾ। ਸੱਚ ਦਾ ਵਿਰੋਧ ਕਰੂਗਾ ਇਹਦੇ ਨਾਲ। ਸੱਚ ਦਾ ਆਪ ਉਹੀ ਹੈ, ਆਦ ਸੱਚ ਹੈ, ਜੁਗਾਦ ਸੱਚ ਹੈ। ਜਿਹੜਾ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ, ਉਹੀ ਸਵਾਰਨ ਹਾਰਾ ਹੈ। ਜਿਹੜਾ ਸੱਚ ਤੇ ਖੜ ਜਾਂਦਾ ਫਿਰ ਪ੍ਰਭ ਕਾਜ ਸਵਾਰੇ ਆਏ, ਫਿਰ ਉਹਦੇ ਕਾਜ ਸਵਾਰਦਾ। ਸੱਚ ਤੇ ਕਾਜ ਹੁੰਦਾ ਜਦ ਤੇਰੀ ਮੇਰੀ ਮਿਟ ਜਾਏ।
ਜਦੋਂ ਮੇਰੀ ਔਰ ਤੇਰੀ ਮਿਟ ਜਾਂਦੀ ਹੈ, ਫਿਰ ਕਰਮ ਪ੍ਰਭ ਕਾਜ ਸਵਾਰਿਆ ਹੈ। ਤੇਰੀ ਔਰ ਮੇਰੀ ਨਹੀਂ ਰਹੀ, ਫਿਰ ਸੱਚ ਤੇ ਆਉਂਦਾ। ਜਿੰਨਾ ਚਿਰ ਮੇਰੀ ਗੱਲ ਕਹੀ ਹੋਈ ਹੈ, ਤੇਰੀ ਗੱਲ ਕਹੀ ਹੋਈ, ਮੈਂ ਆਇਆ ਸੀ, ਤੂੰ ਕਿਉਂ ਨਹੀਂ ਸੀ ਆਇਆ, ਅਸੀਂ ਇੱਥੇ ਅਜੇ ਤਾਂ ਬਹੁਤ ਦੂਰ ਹੋ ਤੁਸੀਂ। ਇਹ ਤਾਂ ਹੁਜਤਾਂ ਨੇ, ਹੁਜਤਾਂ। ਇਹ ਤਾਂ ਜਿਹੜੀ ਚਤਰਾਈ ਹੈ ਨਾ, ਕਬੀਰ ਚਤਰਾਈ ਅਤ ਘਣੀ। ਚਤਰਾਈ ਤਾਂ ਅੱਤ ਹੈ, ਇੱਕ ਅੱਤ। ਜਿਵੇਂ ਅੱਤ ਚੱਕੀ ਆਪਾਂ ਕਹਿੰਦੇ ਹੱਥ ਚੱਕ ਲਈਏ, ਚਤਰਾਈ ਵਾਲੇ ਦੀ ਤਾਂ ਹੱਥ ਚੱਕੀ ਹੋਈ ਹੁੰਦੀ ਹੈ। ਹਰ ਜਪ ਹਿਰਦੇ ਮਾਹਿ, ਹਰ ਤਾਂ ਤੇਰੇ ਹਿਰਦੇ 'ਚ ਹੈ, ਉਹਨੂੰ ਜਾਣ ਲੈ। ਸੱਚ ਤਾਂ ਤੇਰੇ ਹਿਰਦੇ 'ਚ ਹੀ ਹੈ, ਉਹਨੂੰ ਜਾਣ ਲੈ। ਅੰਤਰਾਤਮਾ ਦੀ ਆਵਾਜ਼ ਤੇ ਪੁੱਛ ਲੈ ਕੀ ਹੈ ਸੱਚ, ਕੀ ਹੈ ਝੂਠ। ਬਾਹਰੋਂ ਪੁੱਛਣ ਦੀ ਕੀ ਲੋੜ ਹੈ?